ਮੈਂ ਤੁਰ ਜਾਂਦੀ, ਮੈਂ ਤਾਂ ਆਪਣਾ ਪੁੱਤ ਦੋ ਸਾਲ ਦਾ ਪਾਲਿਆ ਸੀਗਾ।
manila ਦੇ ਵਿੱਚ ਆਪਣੇ ਘਰ ਦੀ ਹਾਲਤ ਸੁਧਾਰਨ ਦੇ ਲਈ ਤੇ ਚੰਗੇ ਭਵਿੱਖ ਦੇ ਲਈ ਗਏ ਇੱਕ ਤੇਤੀ ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ, ਉਹ ਵੀ ਬੇਰਹਿਮੀ ਦੇ ਨਾਲ। ਦਰਅਸਲ barnala ਦੇ ਸੰਧੂਪੱਤੀ ਇਲਾਕੇ ਦੇ ਮਣੀ ਦਾ ਕਤਲ manila ਦੇ ਵਿੱਚ ਹੋ ਗਿਆ ਹੈ ਤੇ ਘਰ ਦੇ ਵਿੱਚ ਜਦੋਂ ਪਤਨੀ ਨੂੰ ਫੋਨ ਆਇਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਉਸਨੇ ਆਪਣੀ ਸੱਸ ਨੂੰ ਇਸ ਦੀ ਜਾਣਕਾਰੀ ਦਿੱਤੀ ਤਾਂ ਘਰ ਦੇ ਵਿੱਚ ਸੋਗ ਫੈਲ ਗਿਆ ਤੇ ਮਾਤਮ ਛਾ ਗਿਆ। ਪਤਨੀ ਨੇ ਰੋਂਦੇ ਹੋਏ ਦੱਸਿਆ ਹੈ ਕਿ ਉਸਦਾ ਪਤੀ ਹਰ ਰੋਜ਼ ਉਸ ਨੂੰ ਫੋਨ ਦੇ ਉੱਤੇ ਆਪਣੀ ਜਾਣਕਾਰੀ ਦਿੰਦਾ ਸੀ ਤੇ ਉਹ ਜਦੋਂ ਵੀ ਘਰ ਆਉਂਦਾ ਸੀ ਤਾਂ ਉਸ ਨੂੰ ਫੋਨ ਜ਼ਰੂਰ ਕਰਦਾ ਸੀ।
ਨਹੀਂ ਕਹਿਣਾ ਮੈਂ ਤਾਂ ਬਸ ਮੇਰਾ ਮਣੀ ਏਥੇ ਲਿਆ ਦੋ,
ਉੱਚੀ ਬੋਲ।
ਮੇਰਾ ਮਣੀ ਏਥੇ ਲਿਆ ਦੋ।
ਕਦੋਂ ਫੋਨ ਆਇਆ ਸੀ ਤੁਹਾਨੂੰ ਉਹਦਾ?
ਰਾਤ ਨੂੰ ਆਇਆ, ਸ਼ਨੀਵਾਰ ਨੂੰ, ਐਤਵਾਰ ਨੂੰ ਆਇਆ।
ਕੀ ਕਿਹਾ ਗਿਆ ਤੁਹਾਨੂੰ ਫੋਨ ਤੇ?
ਕੁਛ ਨਹੀਂ, ਬਸ ਉਹ ਸਮਾਨ ਲੈਣ ਗਏ ਹੋਏ ਸੀ, ਬਸ ਕਿਸੇ ਨੇ ਆਰਡਰ ਕੀਤਾ ਹੋਣਾ ਗਾ। ਕਹਿੰਦੇ ਮੈਂ ਸਮਾਨ ਲੈ ਕੇ ਆਉਣਾ, ਨਾਲੇ ਗੁਰਦੁਆਰੇ ਮੱਥਾ ਟੇਕ ਆਊਂਗਾ। ਤੇ ਕਹਿੰਦਾ ਉਹ ਸਾਡੇ ਦੋ ਤਿੰਨ ਘੰਟਿਆਂ ਦੀ ਵਾਟ 'ਤੇ ਆ ਦੱਗੂ ਪਾਨ, ਉੱਥੇ ਗਏ ਸੀ ਸਮਾਨ ਲੈਣ। ਕਹਿੰਦੇ ਵੀ ਮੈਨੂੰ ਲੇਟ ਹੋ ਜਾਊਗਾ। ਮੈਂ ਦਿਨੇ ਵੀ ਫੋਨ ਕੀਤਾ, ਦਿਨੇ ਮੇਰਾ ਫੋਨ ਚੱਕ ਲਿਆ। ਕਹਿੰਦੇ ਵੀਰਪਾਲ ਮੈਂ ਰਸਤੇ 'ਚ ਆ, ਅਭੀ ਹਲੇ ਰਸਤੇ 'ਚ ਹੈਗਾ, ਮੈਂ ਤੇਰੇ ਨਾਲ ਆ ਕੇ ਗੱਲ ਕਰੂੰ। ਫਿਰ ਰਾਤ ਨੂੰ ਮੈਂ ਗੱਲ ਕੀਤੀ, ਜਿੰਨਾ ਚਿਰ ਆਉਂਦੇ ਨਹੀਂ ਸੀ ਵੀ ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ। ਮੈਂ ਫੋਨ ਕਰਕੇ ਪਈ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਕਿੱਥੇ ਹੋ? ਹਾਲੇ ਗੱਡੀ ਵਿੱਚ ਹੀ ਸੀਗੇ, ਦਸ ਕੁ ਨਹੀਂ ਨੌ ਦਾ ਇੰਨੇ ਕੁ ਟਾਈਮ ਹੋਇਆ ਸੀਗਾ। ਫਿਰ ਸਾਢੇ ਗਿਆਰਾਂ ਮੈਨੂੰ ਮੈਸੇਜ ਕਰਤਾ ਵੀ ਮੈਂ ਘਰੇ ਆ ਗਿਆ, ਗੁੱਡ ਨਾਈਟ ਦਾ ਮੈਸੇਜ ਕਰਤਾ। ਬਸ ਇੱਕ ਵਾਰੀ ਮਾੜੀ ਜਿਹੀ ਗੱਲ ਹੋਈ ਸੀਗੀ ਦਸ, ਸ਼ਾਇਦ ਦਸ, ਇਹ ਤੋਂ ਬਾਅਦ ਬਸ ਗਿਆਰਾਂ ਵਜੇ, ਗਿਆਰਾਂ ਵਜੇ ਬਸ ਮੈਸੇਜ ਕਰਤਾ ਵੀ ਮੈਂ ਘਰੇ ਆ ਗਿਆ ਵੀਰਪਾਲ, ਗੁੱਡ ਨਾਈਟ।
ਸ਼ਨੀਵਾਰ ਨੂੰ ਰਾਤ ਨੂੰ ਇੱਧਰ ਸਾਢੇ ਨੌ ਹੋਏ ਸੀ, ਉਹ ਉਹ ਕਿਤੇ ਗਿਆ ਹੋਇਆ ਸੀਗਾ, ਉੱਥੋਂ ਆ ਕੇ ਉਹਨੇ ਫੋਨ ਕੀਤਾ। ਅਸੀਂ ਉਹਨੂੰ ਕਿਹਾ ਵਾ ਸੀਗਾ ਵੀ ਜਦੋਂ ਘਰੇ ਆ ਜਾਂਦਾ ਹੁੰਦਾ ਸਾਨੂੰ ਇੱਕ ਵਾਰੀ ਫੋਨ ਕਰ ਦਿਆ ਕਰ। ਉਹਨੇ ਆ ਕੇ ਗੁੱਡ ਨਾਈਟ ਦਾ ਬਸ ਇੱਕ ਵਾਰੀ ਮੈਸੇਜ ਲਾ ਤਾ, ਇਹਨੂੰ ਫੋਨ ਨਹੀਂ ਕੀਤਾ। ਤੜਕੇ ਸਾਨੂੰ ਫੋਨ ਕਹਿੰਦੀ, ਮੈਂ ਕਿਹਾ ਪੁੱਤ, ਕਹਿੰਦੀ ਰਾਤ ਮਨੀ ਦਾ ਫੋਨ ਆਇਆ ਸੀ, ਕਹਿੰਦੀ ਮੈਸੇਜ ਆਇਆ ਮੰਮੀ, ਕਹਿੰਦਾ ਤੜਕੇ ਗੱਲ ਕਰੂੰਗਾ। ਜਦੋਂ ਮੈਂ ਉਹ ਇੱਧਰ ਸਾਢੇ ਦਸ ਗਿਆਰਾਂ ਕੁ ਵੱਜਦੇ ਹੁੰਦੇ ਸੀ, ਉੱਧਰ ਦੋ ਦਾ ਟਾਈਮ ਹੁੰਦਾ ਹੋਊਗਾ, ਦੋ ਢਾਈ ਘੰਟੇ ਮੂਹਰੇ ਸੀ। ਆ ਕੇ ਫੋਨ ਕਰਦਾ ਹੁੰਦਾ ਸੀ ਜੀ ਉਹ।
ਜਦੋਂ ਨਾ ਕੀਤਾ, ਮੈਂ ਕਿਹਾ, ਮੈਂ ਹੱਸਣ ਲੱਗ ਗਈ। ਮੈਂ ਕਿਹਾ ਪੁੱਤ ਅੱਜ ਮਨੀ ਦਾ ਫੋਨ ਨਹੀਂ ਆਇਆ। ਉਹਦੀ ਮਨੀ ਦਾ ਫੋਨ ਇਹਦੇ ਡੈਡੀ ਦੇ ਫੋਨ ਦੇ ਉੱਤੇ ਮਿਸ ਕਾਲਾਂ, ਮਿਸ ਕਾਲਾਂ, ਮਿਸ ਕਾਲ ਆਈ ਗਈਆਂ। ਇਹਨੇ ਚੱਕਿਆ ਨਹੀਂ, ਇਹ ਬਿਮਾਰ ਸੀ ਰਾਤ ਦੇ ਬਹੁਤ ਜ਼ਿਆਦਾ। ਮੈਂ ਕਿਹਾ ਚੱਲ ਮੈਂ ਇਹ ਨਾ ਇਹ ਗਈ ਉੱਧਰ, ਕਹਿੰਦੀ ਮੰਮੀ, ਮੈਂ ਕਿਹਾ ਮੈਂ ਰੋਟੀ ਪਕਾਉਂਦੀ ਹਾਂ, ਕਹਿੰਦੀ ਕੱਪੜੇ ਧੋਂਦੀ ਮੈਂ। ਉੱਧਰ ਜਾ ਕੇ ਵਾਜਾਂ ਮਾਰਨ ਲੱਗ ਗਈ ਵੀ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ। ਜਦੋਂ ਫੋਨ ਇਹਨੇ ਦੇਖਿਆ, ਕਹਿੰਦੀ ਕੌਣ ਬੋਲਦੇ ਹੋ? ਕਹਿੰਦੇ ਕਿਸੇ ਮੁੰਡੇ ਨਾਲ ਗੱਲ ਕਰਾਓ। ਇਹ ਕਹਿੰਦੀ ਸਾਡੇ ਘਰੇ ਤਾਂ ਮੁੰਡਾ ਕੋਈ ਨਹੀਂ, ਡੈਡੀ ਢਿੱਲੇ ਆ ਪਏ ਆ। ਕਹਿੰਦਾ ਕੀ ਹੋਇਆ? ਕਹਿੰਦਾ ਮੈਂ ਅਜੇ ਬੋਲਦਾ ਆ। ਅਸੀਂ ਕਿਹਾ ਠੀਕ ਆ। ਕਹਿੰਦੀ ਕਹਿੰਦੀ ਹਾਂ ਵੀਰੇ, ਕੀ ਹੋਇਆ? ਕਹਿੰਦਾ ਕੁਛ ਨਹੀਂ ਹੋਣਾ ਕੀ ਆ ਭਾਬੀ, ਮਨੀ ਦੇ ਗੋਲੀਆਂ ਮਾਰੀਆਂ, ਮਨੀ ਦੀ ਡੈਥ ਹੋ ਗਈ। ਉਹਨੇ ਸਿੱਧਾ ਹੀ ਇਹਨੂੰ ਦੱਸਤਾ। ਉੱਤੇ ਸਿੱਟ ਕੇ ਫੋਨ ਆ ਕੇ ਆਪਣੇ ਵਾਲ ਪੱਟਦੀ ਆ ਗਈ। ਆ ਕੇ ਇਹਨੇ ਮੇਰੇ ਘਰ ਤੋਂ ਵਾਲ ਫੜ ਲਏ, ਮੰਮੀ ਮਨੀ ਤਰ ਗਿਆ, ਮੰਮੀ ਮਨੀ ਨੂੰ ਕਿਸੇ ਨੇ ਗੋਲੀਆਂ ਮਾਰਤੀਆਂ। ਮੈਂ ਇਹਨੂੰ ਕਿਹਾ ਤੂੰ ਏਦਾਂ ਨਾ ਕਰ, ਕਿਸੇ ਨੇ ਤੈਨੂੰ ਹੀ ਫੋਨ ਕਰਤਾ। ਨਹੀਂ ਮੰਮੀ, ਸੱਚੀ ਗੱਲ ਆ, ਜਿਹੜਾ ਸਾਡੇ ਕੋਲੇ ਮੁੰਡੇ ਰਹਿੰਦੇ ਸੀ, ਮੈਨੂੰ ਉਹਨਾਂ ਦਾ ਫੋਨ ਆਇਆ। ਮੈਂ ਕਿਹਾ ਮੈਨੂੰ ਫੋਨ ਫੜਾ, ਮੈਂ ਦੁਬਾਰਾ ਦੇਖਦੀ ਹਾਂ। ਇਹਦੇ ਡੈਡੀ ਤਾਂ ਢਿੱਲੇ ਰਹਿੰਦੇ ਕਰਕੇ। ਮੈਂ ਕਿਹਾ ਕੋਈ ਨਾ, ਤੁਸੀਂ ਘਬਰਾਓ ਨਾ, ਮੈਂ ਕਰਦੀ ਹਾਂ ਫੋਨ। ਮੈਂ ਫੇਰ ਵੀ ਹਿੰਮਤ ਕਰਕੇ ਇਹਦੇ ਡੈਡੀ ਤੋਂ ਦੁਬਾਰਾ ਫੋਨ ਕੀਤਾ, ਜਿਹੜੇ ਫੋਨ ਦੇ ਨੰਬਰ 'ਤੇ ਮਿਸ ਕਾਲ ਆਈਆਂ ਸੀਗੀਆਂ। ਉਹ ਕਹਿੰਦਾ ਨਹੀਂ ਆਂਟੀ, ਸੱਚੀ ਗੱਲ ਆ ਇਹ।
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ, ਬਸ ਮੇਰਾ ਬੱਚਾ ਮੇਰੇ ਕੋਲ ਆਵੇ ਬਸ।
ਤੁਹਾਨੂੰ ਕਦੋਂ ਫੋਨ ਆਇਆ?
ਫੋਨ ਆਇਆ ਸੀ।
ਸ਼ਨੀਵਾਰ ਨੂੰ।
ਫੋਨ ਆਇਆ।
ਕੀ ਮੰਗ ਕਰਦੇ ਹੋ?
ਮੰਗ ਮੈਂ ਕੀ ਕਰਦਾ, ਕੁਛ ਨਹੀਂ ਕਰਦਾ। ਮੈਂ ਤਾਂ ਦਿਹਾੜੀ ਵਾਲਾ ਬੰਦਾ ਸੀ, ਮੇਰੇ ਬੱਚੇ ਦੋ ਸੀ ਬਸ। ਮੰਗੋ ਮੈਂ ਤਾਂ ਪੱਟਿਆ ਗਿਆ ਜੀ। ਮੈਂ ਕੋਈ ਮੰਗ ਨਹੀਂ ਕਰਦਾ ਕੁਛ।
ਕੋਈ ਡੀਸੀ ਦਫ਼ਤਰ ਕੋਈ ਆ- ਆਖਿਆ ਕਿ ਵੀ ਉਹਨੂੰ ਬਾਹਰੋਂ ਡੈੱਡ ਬਾਡੀ ਮੰਗਾਉਣ ਲਈ ਕੋਈ ਕਾਰਵਾਈ ਚੱਲ ਰਹੀ ਹੈ?
ਉਹ ਆਉਣਾ ਚਾਹੀਦਾ, ਆਉਣਾ ਚਾਹੀਦਾ ਜੀ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।